ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਭਾਈ ਗੁਰਦਾਸ ਜੀ। ਸਤਿਗੁਰੂ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਇੱਥੇ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿਣਾ ਚਾਹੁੰਦੇ ਨੇ, ਜਿਵੇਂ ਹੀ ਗੁਰੂ ਨਾਨਕ ਸਾਹਿਬ ਜੀ ਪ੍ਰਗਟ ਹੋਏ, ਅਗਿਆਨ ਦਾ ਹਨੇਰਾ ਦੂਰ ਹੋ ਗਿਆ, ਸੱਚ ਦਾ ਚਾਨਣ ਹੋ ਗਿਆ, ਅਰਥਾਤ ਸੱਚ ਦਾ ਪ੍ਰਕਾਸ਼ ਹੋ ਗਿਆ। ਇੱਥੇ ਭਾਈ ਗੁਰਦਾਸ ਜੀ ਨੇ ਗੁਰੂ ਨਾਨਕ ਸਾਹਿਬ ਜੀ ਨੂੰ ਸੱਚ ਦਾ ਚਾਨਣ ਆਖਿਆ ਹੈ। ਹਨੇਰਾ ਭੱਜ ਗਿਆ ਤੇ ਸੱਚ ਦਾ ਚਾਨਣ ਹੋ ਗਿਆ। ਜਿਉ ਕਰ ਸੂਰਜ ਨਿਕਲਿਆ, ਤਾਰੇ ਛਪੇ ਅੰਧੇਰ ਪਲੋਆ। ਇੱਥੇ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿਣਾ ਚਾਹੁੰਦੇ ਨੇ, ਜਿਵੇਂ ਸਵੇਰ ਨੂੰ ਸੂਰਜ ਚੜ੍ਹਦਾ ਹੈ ਤੇ ਤਾਰੇ ਅਲੋਪ ਹੋ ਜਾਂਦੇ ਨੇ, ਤਾਰੇ ਛਿਪ ਜਾਂਦੇ ਨੇ, ਉਵੇਂ ਹੀ ਸੱਚ ਦਾ ਸੂਰਜ ਚੜ੍ਹਿਆ। ਇੱਥੇ ਭਾਈ ਸਾਹਿਬ ਨੇ ਗੁਰੂ ਨਾਨਕ ਸਾਹਿਬ ਜੀ ਨੂੰ ਸੱਚ ਦਾ ਸੂਰਜ ਆਖਿਆ ਹੈ। ਜਿਉਂ ਹੀ ਸੱਚ ਦਾ ਸੂਰਜ ਚੜ੍ਹਿਆ, ਅਗਿਆਨਤਾ ਦਾ ਹਨੇਰਾ ਭੱਜ ਗਿਆ, ਝੂਠ ਭੱਜ ਗਿਆ ਤੇ ਸੱਚ ਦਾ ਸੂਰਜ ਚੜ੍ਹ ਗਿਆ। ਸਿੰਘ ਬੁਕੇ ਮਿਰਗਾਵਲੀ, ਭੰਨੀ ਜਾਏ ਨਾ ਧੀਰ ਧਰੋਆ। ਇੱਥੇ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿਣਾ ਚਾਹੁੰਦੇ ਨੇ, ਜਿਵੇਂ ਸ਼ੇਰ ਦਹਾੜਦਾ ਹੈ, ਸ਼ੇਰ ਦੀ ਦਹਾੜ ਨੂੰ ਸੁਣ ਕੇ ਹਿਰਨ ਦੀਆਂ ਡਾਰਾਂ ਭੱਜ ਜਾਂਦੀਆਂ ਨੇ, ਉਹ ਧੀਰਜ ਨਹੀਂ ਧਰਦੀਆਂ, ਉਵੇਂ ਹੀ ਗੁਰੂ ਨਾਨਕ ਸਾਹਿਬ ਜੀ ਨੂੰ ਵੇਖ ਕੇ ਕੂੜ ਭੱਜ ਗਿਆ, ਅਗਿਆਨਤਾ ਦਾ ਹਨੇਰੇ ਨੂੰ ਭਾਜੜਾਂ ਪੈ ਗਈਆਂ। ਅਰਥਾਤ ਭਾਈ ਸਾਹਿਬ ਕਹਿਣਾ ਚਾਹੁੰਦੇ ਨੇ, ਜੋ ਪਖੰਡੀ ਸੀ, ਜੋ ਪਰਮਾਤਮਾ ਦੇ ਨਾਮ ਤੇ ਪਖੰਡ ਕਰਦੇ ਸੀ, ਲੋਕਾਂ ਨੂੰ ਲੁੱਟ ਰਹੇ ਸੀ, ਉਹਨਾਂ ਨੂੰ ਫਿਕਰ ਪੈ ਗਿਆ, ਉਹਨਾਂ ਨੂੰ ਭਾਜੜਾਂ ਪੈ ਗਈਆਂ। ਜਿੱਥੇ ਬਾਬਾ ਪੈਰ ਧਰੇ, ਪੂਜਾ ਆਸਨ ਥਾਪਨ ਸੋਆ। ਇੱਥੇ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿਣਾ ਚਾਹੁੰਦੇ ਨੇ, ਜਿੱਥੇ ਜਿੱਥੇ ਗੁਰੂ ਨਾਨਕ ਸਾਹਿਬ ਜੀ ਪੈਰ ਧਰਦੇ ਸੀ, ਜਾਂਦੇ ਸੀ, ਉਹ ਅਸਥਾਨ ਪੂਜਣਯੋਗ ਹੋ ਜਾਂਦਾ ਸੀ। ਉਸ ਸਥਾਨ ਦੀ ਪੂਜਾ ਕੀਤੀ ਜਾਂਦੀ ਸੀ, ਉੱਥੇ ਧਾਰਮਿਕ ਸਥਾਨ ਬਣ ਜਾਂਦਾ ਸੀ, ਉਹ ਸਥਾਨ ਤੇ ਗੱਦੀ ਲੱਗ ਜਾਂਦੀ ਸੀ, ਅਰਥਾਤ ਉਹ ਸਥਾਨ ਪੂਜਣਯੋਗ ਹੋ ਜਾਂਦਾ ਸੀ। ਉੱਥੇ ਲੋਕ ਪੂਜਾ ਕਰਦੇ ਸੀ, ਲੋਕ ਜੈ ਜੈਕਾਰ ਕਰਨ ਲੱਗ ਪੈਂਦੇ ਸੀ। ਸਿਧਾਸਨ ਸਭ ਜਗਤ ਦੇ, ਨਾਨਕ ਆਦ ਮਤੇ ਜੇ ਕੋਆ।
ਇੱਥੇ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿਣਾ ਚਾਹੁੰਦੇ ਨੇ, ਜਿੰਨੇ ਵੀ ਪ੍ਰਸਿੱਧ ਅਸਥਾਨ ਸੀ ਉਹ ਨਾਨਕ ਮਤੇ ਅਰਥਾਤ ਗੁਰੂ ਦੇ ਨਾਂ ਤੇ ਪ੍ਰਸਿੱਧ ਹੋ ਗਏ। ਅਰਥਾਤ ਸਿੱਧਾਂ ਨੇ ਆਪਣੇ ਅਸਥਾਨ ਦਾ ਨਾਮ ਵੀ ਨਾਨਕ ਮੱਤਾ ਰੱਖ ਦਿੱਤਾ। ਫਿਰ ਉੱਥੇ ਗੁਰਦੁਆਰਾ ਬਣ ਗਿਆ। ਇਹ ਸਥਾਨ ਨਾਨਕ ਮਤੇ ਦੇ ਨਾਂ ਤੇ ਪ੍ਰਸਿੱਧ ਹੋ ਗਿਆ। ਹੋਰ ਵੀ ਬਹੁਤ ਸਾਰੇ ਅਸਥਾਨ ਸੀ ਜੋ ਗੁਰੂ ਦੇ ਨਾਂ ਤੇ ਪ੍ਰਸਿੱਧ ਹੋ ਗਏ। ਘਰ ਘਰ ਅੰਦਰ ਧਰਮਸਾਲ ਹੋਵੇ, ਕੀਰਤਨ ਸਦਾ ਵਿਸੋਆ। ਇੱਥੇ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿਣਾ ਚਾਹੁੰਦੇ ਨੇ, ਹਰ ਘਰ ਵਿੱਚ ਧਰਮਸ਼ਾਲਾ ਬਣ ਗਈ, ਅਰਥਾਤ ਹਰ ਘਰ ਧਰਮਸ਼ਾਲਾ ਹੋ ਗਿਆ। ਹਰ ਘਰ ਦੇ ਵਿੱਚ ਕੀਰਤਨ ਹੋਣ ਲੱਗਾ, ਗੁਰੂਆਂ ਦੀ ਬਾਣੀ ਚੱਲਣ ਲੱਗ ਪਈ, ਗੁਰੂਆਂ ਦਾ ਸਿਮਰਨ ਸ਼ੁਰੂ ਹੋ ਗਿਆ, ਪਰਮਾਤਮਾ ਦੀ ਗੁਰਬਾਣੀ ਚੱਲਣ ਲੱਗ ਪਈ। ਇੰਝ ਲੱਗਦਾ ਸੀ ਜਿਵੇਂ ਹਰ ਰੋਜ਼ ਵਿਸਾਖੀ ਦਾ ਮੇਲਾ ਹੋਵੇ। ਹਰ ਘਰ ਵਿੱਚ ਹਰ ਰੋਜ਼ ਕੀਰਤਨ ਹੋਣ ਲੱਗ ਪਿਆ। ਬਾਬੇ ਤਾਰੇ ਚਾਰ ਚੱਕ, ਨੌ ਖੰਡ ਪ੍ਰਿਥਵੀ ਸੱਚਾ ਢੋਆ। ਇੱਥੇ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿਣਾ ਚਾਹੁੰਦੇ ਨੇ, ਗੁਰੂ ਨਾਨਕ ਸਾਹਿਬ ਜੀ ਨੇ ਚਾਰਾਂ ਦਿਸ਼ਾਵਾਂ ਨੂੰ ਤਾਰ ਦਿੱਤਾ, ਜਿਵੇਂ ਕਿ ਉੱਤਰ, ਦੱਖਣ, ਪੂਰਬ, ਪੱਛਮ, ਚਾਰੇ ਦਿਸ਼ਾਵਾਂ ਨੂੰ ਤਾਰ ਦਿੱਤਾ। ਨੌ ਖੰਡ ਪ੍ਰਿਥਵੀ ਅਰਥਾਤ ਸਾਰੀ ਪ੍ਰਿਥਵੀ ਤੇ ਸੱਚ ਦਾ ਮੇਲ ਹੋ ਗਿਆ, ਸੱਚ ਦਾ ਪ੍ਰਕਾਸ਼ ਹੋ ਗਿਆ। ਗੁਰਮੁਖ ਕਲ ਵਿੱਚ ਪ੍ਰਗਟ ਹੋਆ। ਇੱਥੇ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿਣਾ ਚਾਹੁੰਦੇ ਨੇ, ਕਲਯੁਗ ਵਿੱਚ ਸ਼੍ਰੋਮਣੀ ਗੁਰੂ ਪ੍ਰਗਟ ਹੋ ਗਿਆ, ਅਰਥਾਤ ਗੁਰੂ ਨਾਨਕ ਸਾਹਿਬ ਜੀ ਪ੍ਰਗਟ ਹੋ ਗਏ, ਸੱਚ ਦਾ ਪ੍ਰਕਾਸ਼ ਪ੍ਰਗਟ ਹੋ ਗਿਆ। ਵਾਹਿਗੁਰੂ ਜੀ। ਭਾਈ ਸਾਹਿਬ ਦੀ ਇਸ ਵਾਰ ਦੀ ਪੌੜੀ ਦੇ ਅਰਥ ਕਰਦਿਆਂ ਹੋਇਆਂ ਮੇਰੇ ਕੋਲ ਕਾਫੀ ਭੁੱਲਾਂ, ਕਾਫੀ ਗਲਤੀਆਂ ਹੋਈਆਂ ਹੋਣਗੀਆਂ। ਅਣਜਾਣ ਬੱਚਾ ਸਮਝ ਕੇ ਮਾਫ ਕਰਨਾ, ਕਿਉਂਕਿ ਜਿੰਨੇ ਕੁ ਮੈਂ ਅਰਥ ਕਰ ਸਕਦਾ ਸੀ ਮੈਂ ਅਰਥ ਕਰ ਦਿੱਤੇ ਨੇ, ਆਪਣੀ ਮੱਤ ਅਨੁਸਾਰ ਅਰਥ ਕੀਤੇ ਨੇ। ਜਿੰਨੇ ਕੁ ਮੈਨੂੰ ਮੇਰੇ ਸਤਿਗੁਰੂ ਨੇ ਸੋਝੀ ਦਿੱਤੀ ਹੈ ਸੋ ਮੈਂ ਅਰਥ ਕਰ ਦਿੱਤੇ ਨੇ। ਅਣਜਾਣ ਬੱਚਾ ਸਮਝ ਕੇ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।